ਸੋ ਪਰਮ ਸਨਮਾਨ ਸਤਿਕਾਰਯੋਗ ਗੁਰੂ ਪਿਆਰੇ ਸਰਬੱਤ ਜੋ ਸਾਡੇ ਇਸ channel S K M S Verka ਨੂੰ ਪਸੰਦ ਕਰਨ ਵਾਲੇ ਸਰੋਤੇ ਹਨ, ਸਭ ਨੂੰ ਸਾਡੇ ਵੱਲੋਂ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਬਹੁਤ ਪਿਆਰ, ਮਾਣ, ਸਤਿਕਾਰ ਦਿੱਤਾ ਤੇ ਚੈਨਲ ਸਾਡਾ ਜਿਹੜਾ ਉਹ Live ਹੋ ਗਿਆ ਹੈ। ਸੋ ਪਿਆਰੋ, ਇਸ Live ਚੈਨਲ ਹੋਣ ਦਾ ਜੋ ਕਿ ਮਾਣ ਸਤਿਕਾਰ ਆਪ ਸਭ ਸਰੋਤਿਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਡੀਆਂ ਗੁਰਬਾਣੀ ਦੀਆਂ, ਕਥਾ ਦੀਆਂ, ਗੁਰਮਤਿ ਦੀਆਂ ਜੋ ਕਿ ਵਿਚਾਰਾਂ ਸਨ ਸੁਣੀਆਂ ਕੀਤੀਆਂ, ਜਿਨ੍ਹਾਂ ਵਿੱਚ ਸੋ ਪਿਆਰਿਓ ਧਾਰਮਿਕ ਗੱਲਾਂ, ਸੋ ਰਾਜ ਪ੍ਰਬੰਧ ਦੀਆਂ, ਗੁਰਬਾਣੀ ਦੇ ਨਾਲ ਸੰਬੰਧ ਦੀਆਂ, ਸਮਾਜਿਕ ਨੀਤੀਆਂ, ਪ੍ਰਬੰਧ ਨੀਤੀਆਂ, ਸੰਬੰਧ ਨੀਤੀਆਂ, ਹਰੇਕ ਤਰ੍ਹਾਂ ਦੀ ਉਹ ਵਿਚਾਰ ਆਪ ਦੇ ਨਾਲ ਸਾਂਝੀ ਕੀਤੀ ਗਈ ਸੀ, ਜੋ ਗੁਰਬਾਣੀ ਸਮਝਣ ਵਾਸਤੇ ਗੁਰਬਾਣੀ ਦੇ ਨਾਲ ਉਹਨਾਂ ਸੰਬੰਧ ਹੈ। ਸੋ ਹੁਣ ਪਿਆਰਿਓ ਦੁਸਹਿਰਾ ਆ ਰਿਹਾ ਹੈ ਤੇ ਦੁਸਹਿਰੇ ਦੇ ਸੰਬੰਧ ਵਿੱਚ ਆਪਾਂ ਕੁਝ ਆਪ ਦੇ ਨਾਲ ਜੋ ਬੋਲ ਬਚਨ ਸਾਂਝੇ ਕਰਨ ਲੱਗੇ ਹਾਂ, ਜੋ ਕਿ ਬੱਚਿਆਂ ਦੇ ਭਲੇ ਫਾਇਦੇ ਵਾਸਤੇ ਹਨ, ਕਿਉਂਕਿ ਬੱਚਿਆਂ ਨੂੰ ਪਟਾਖੇ ਬਹੁਤ ਪਸੰਦ ਹੁੰਦੇ ਨੇ। ਜਦੋਂ ਚੱਲਦੇ ਨੇ, ਆਵਾਜ਼ ਕੱਢਦੇ ਨੇ, ਆਕਾਸ਼ ਵਿੱਚ ਉੱਡਦੇ ਨੇ ਰੰਗ ਬਿਰੰਗੇ, ਉਹਨਾਂ ਪਟਾਕਿਆਂ ਦੇ ਵਿੱਚੋਂ ਨਿਕਲਣ ਵਾਲੇ ਜਿਹੜੇ ਚੰਗਿਆੜੇ ਨੇ, ਬੱਚੇ ਵੇਖ ਕੇ ਖੁਸ਼ ਹੁੰਦੇ ਨੇ, ਕਿਲਕਾਰੀਆਂ ਮਾਰਦੇ ਨੇ। ਤੇ ਪਿਆਰਿਓ, ਸਾਰੇ ਹੀ ਜੋ ਵੀ ਮਾਈ ਭਾਈ, ਗੁਰੂ ਪਿਆਰੇ, ਮਾਤਾਵਾਂ, ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ, ਸਾਡੇ ਇਸ ਦੇਸ਼ ਦਾ ਜੋ ਕਿ ਬਹੁਤ ਖਾਸ ਹਿੱਸਾ ਹਨ। ਸੋ ਉਹਨਾਂ ਨਾਲ ਵਿਚਾਰ ਹੈ ਕਿ ਜਦੋਂ ਹੀ ਛੋਟੇ ਬੱਚੇ ਆਪਣੇ ਪਟਾਖੇ ਲੈਣ ਜਾਂਦੇ ਨੇ ਜਾਂ ਲੈ ਕੇ ਆਉਂਦੇ ਨੇ, ਸੋ ਇਹਨਾਂ ਦੇ ਨਾਲ ਆਇਆ ਜਾਇਆ ਕਰੋ, ਚਲਾਉਣ ਦਾ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ।
ਕਿਉਂਕਿ ਕਿਸੇ ਵੇਲੇ ਛੋਟੇ ਬੱਚੇ ਹੋਣ ਕਰਕੇ ਪਟਾਕਿਆਂ ਲਾਗੇ ਖਲੋ ਜਾਂਦੇ, ਜੋ ਚਲਾਉਂਦੇ ਨੇ, ਪਿੱਛੇ ਨਹੀਂ ਹੁੰਦੇ, ਜੋ ਛੋਟੇ ਕੋਠੇ ਛੱਤ ਦੇ ਉੱਤੇ ਵੀ ਚਲਾਉਂਦੇ ਨੇ ਤੇ ਚਲਾ ਕੇ ਪਛਾਣ ਨਹੀਂ ਹੁੰਦੇ। ਜੇ ਪਛਾਣ ਹੁੰਦੇ ਨੇ, ਇੱਕਦਮ ਭੱਜਦੇ ਨੇ, ਭੱਜ ਲੱਗਿਆ ਡਿੱਗ ਪੈਂਦੇ ਨੇ ਕਿਸੇ ਵੇਲੇ, ਕਿਸੇ ਹੱਥ 'ਚ ਫੜ ਕੇ ਚਲਾਉਂਦੇ ਨੇ। ਤੇ ਪਿਆਰਿਓ, ਇਸ ਕਰਕੇ ਇਹਨਾਂ ਦੇ ਕੋਲ ਹਮੇਸ਼ਾ ਹੀ ਕੋਈ ਨਾ ਕੋਈ ਯੰਗ ਨੌਜਵਾਨ ਦਾ ਹੋਣਾ ਜ਼ਰੂਰੀ ਹੈ। ਭਾਵੇਂ ਕੋਈ ਇਹਨਾਂ ਦੀ ਮਾਂ ਹੋਵੇ, ਭੈਣ ਹੋਵੇ ਜਾਂ ਭਰਾ ਹੋਵੇ, ਪਿਤਾ ਹੋਵੇ, ਭਾਵ ਕਿ ਜਿਹੜਾ ਇਹਨਾਂ ਬੱਚਿਆਂ ਦਾ ਚੰਗੀ ਤਰ੍ਹਾਂ ਖਿਆਲ ਦੇਖਭਾਲ ਕਰ ਸਕੇ, ਸੰਭਾਲ ਸਕੇ ਇਹਨਾਂ ਨੂੰ। ਕਿਉਂਕਿ ਦਸਹਿਰਾ-ਦੀਵਾਲੀ ਜਿਹੜੇ ਨੇ, ਇਹ ਦੋ ਐਸੇ ਤਿਉਹਾਰ ਨੇ, ਸੋ ਜਿਨ੍ਹਾਂ ਤਿਉਹਾਰਾਂ ਉੱਤੇ ਪਟਾਖੇ ਬਹੁਤ ਤਾਦਾਦ ਜਿਹੜੇ ਨੇ ਉਹ ਚਲਾਏ ਜਾਂਦੇ ਨੇ, ਵੇਚੇ ਜਾਂਦੇ ਨੇ, ਵਿਕਦੇ ਨੇ ਦੁਕਾਨਾਂ ਉੱਪਰ, ਬਾਜ਼ਾਰਾਂ ਵਿੱਚ, ਫੈਕਟਰੀਆਂ 'ਚ, ਗਲੀਆਂ ਮੁਹੱਲਿਆਂ, ਸ਼ਹਿਰਾਂ, ਪਿੰਡਾਂ ਵਿੱਚ। ਤੇ ਪਿਆਰਿਓ, ਚਲੋ ਇਹ ਕਿਸੇ ਦਾ ਕੰਮ ਕਾਰ ਹੈ, ਕਾਰੋਬਾਰ ਹੈ, ਜਿਹਦੇ ਨਾਲ ਉਹਨਾਂ ਦੀ ਰੋਟੀ ਦਾ ਸੰਬੰਧ ਜੁੜਿਆ ਹੋਇਆ ਹੈ। ਤੇ ਇਸ ਕਰਕੇ ਆਪਾਂ ਆਪ ਹੀ ਆਪਣਾ ਦਾ, ਪਰਿਵਾਰ ਦਾ ਤੇ ਬੱਚਿਆਂ ਦਾ ਖਿਆਲ ਰੱਖਣਾ ਰਖਾਉਣਾ ਹੈ। ਸੋ ਗਲੀ ਗੁਆਂਢ ਵੀ ਜੋ ਕੁਝ ਅਸੀਂ ਇੱਕ ਦੂਜੇ ਨਾਲ ਪ੍ਰੇਮ ਪਿਆਰ ਵਧਾਉਣਾ ਬਣਾਉਣਾ ਹੈ, ਉਹਨਾਂ ਨੂੰ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾਣ, ਜੋ ਕਿ ਕਿਸੇ ਵੇਲੇ ਨੁਕਸਾਨ ਕਰ ਦਿੰਦੀਆਂ ਜੇ ਖਿਆਲ ਨਾ ਰੱਖਿਆ ਜਾਵੇ। ਨੁਕਸਾਨ ਤੋਂ ਬਚ ਕੇ ਹੀ ਇਹ ਦਿਨ ਵਾਰ ਤਿਉਹਾਰ ਮਨਾਈਏ, ਤੇ ਤਾਂ ਹੀ ਜਿਹੜੀਆਂ ਖੁਸ਼ੀਆਂ ਨੇ ਉਹ ਸਾਡੀਆਂ ਬਣੀਆਂ ਕਾਇਮ ਰਹਿ ਸਕਦੀਆਂ ਨੇ। ਵੈਸੇ ਤਾਂ ਪਰਮਾਤਮਾ ਵਾਹਿਗੁਰੂ ਦੇ ਹੱਥ ਨੇ ਸਭ ਕੁਝ, ਖੇਡਾਂ ਜਿਹੜੀਆਂ ਉਹਦੀਆਂ ਕੁਦਰਤ ਦੀਆਂ ਉਹਨੇ ਬਣਾਈਆਂ ਨੇ, ਜੋ ਜਿਨ੍ਹਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਜੋ ਪਰਮਾਤਮਾ ਸਤਿਗੁਰੂ ਜੋ ਸਾਡਾ ਸਾਰਿਆਂ ਦਾ ਜਗਤ ਦਾ ਸਤਿਗੁਰੂ ਹੈ, ਉਹ ਸਭ ਦੇ ਉੱਤੇ ਆਪਣੀ ਨਜ਼ਰ ਕਿਰਪਾ ਮੇ ਰੱਖੇ ਤੇ ਫਿਰ ਲੱਖਾਂ ਖੁਸ਼ੀਆਂ ਜਿਹੜੀਆਂ ਨੇ ਉਹ ਬਣੀਆਂ ਕਾਇਮ ਰਹਿ ਸਕਦੀਆਂ ਨੇ। ਤੇ ਪਿਆਰਿਓ, ਉਹਦੇ ਵਾਸਤੇ ਸਤਿਗੁਰੂ ਮਹਾਰਾਜ ਕਹਿੰਦੇ ਕਿ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਇੱਕ ਅੱਖ ਝਮਕਣ ਦੇ ਟਾਈਮ ਜਿੰਨਾ ਜਿਹੜਾ ਸਮਾਂ ਹੈ, ਉਸ ਪਰਮਾਤਮਾ ਦਾ ਨਾਮ ਲੈਣਾ ਵੀ ਇੱਕ ਬਹੁਤ ਵੱਡਾ ਅਮੋਲਕ ਗਿਫਟ ਹੈ ਸਾਨੂੰ ਮਿਲਿਆ ਹੈ ਪਰਮਾਤਮਾ ਵੱਲੋਂ, ਜਿਸ ਨੇ ਸਾਨੂੰ ਜਗ ਸੰਸਾਰ 'ਤੇ ਭੇਜ ਕੇ ਪਿਆਰਿਓ ਤੇ ਉਸ ਨਾਮ ਦੇ ਸਦਕੇ ਸਾਨੂੰ ਜਿੰਦਾ ਰੱਖਿਆ ਹੈ। ਤੇ ਇਸ ਕਰਕੇ ਜਦੋਂ ਵੀ ਪਿਆਰੇ ਕੋਈ ਦਿਨ ਵਾਰ ਆਉਂਦਾ, ਤਿਉਹਾਰ ਆਉਂਦਾ, ਉਸ ਦੇ ਵਿੱਚ ਉਸ ਪਰਮਾਤਮਾ ਦੀ ਪੂਜਾ ਪਾਠ ਦਾ ਖਿਆਲ ਜਿਹੜਾ ਹੈ ਰੱਖਣਾ ਚਾਹੀਦਾ ਹੈ, ਪੂਜਾ ਪਾਠ ਕਰਨਾ ਕਰਾਉਣਾ ਚਾਹੀਦਾ ਹੈ ਆਪਣੇ ਪਰਿਵਾਰ ਦੇ ਸਹਿਤ, ਗਲੀ ਮੁਹੱਲੇ ਦੇ ਨਾਲ ਰਲ ਮਿਲ ਕੇ। ਕਿਉਂਕਿ ਸੋ ਕਈ ਜਿਹੜੇ ਨੇ ਪਿਆਰੋ, ਦੁਸਹਿਰੇ ਦੀਵਾਲੀ ਤੇ ਪੂਜਾ ਪਾਠ ਨੂੰ ਛੱਡ ਕੇ ਤੇ ਨਸ਼ੇ ਦਾ ਸੇਵਨ ਕਰਦੇ ਨੇ, ਜੂਆ ਖੇਡਦੇ ਨੇ ਤੇ ਫਿਰ ਕਈ ਤਰ੍ਹਾਂ ਦੇ ਲੜਾਈਆਂ ਝਗੜੇ ਵੀ ਜਿਹੜੇ ਨੇ ਉਹਨਾਂ ਦੇ ਖੁਸ਼ੀ ਦੇ ਵਿੱਚ ਦੁੱਖ ਦਾ ਕਾਰਨ ਬਣ ਜਾਂਦੇ ਨੇ, ਜੋ ਕਿ ਸਾਡੇ ਦੇਸ਼ ਸਮਾਜ ਵਾਸਤੇ ਬਹੁਤ ਇੱਕ ਬਹੁਤ ਮਾੜੀ ਭੈੜੀ ਜਿਹੜੀ ਲਾਹਨਤ ਹੈ। ਲੋੜ ਹੈ ਇਸ ਨੂੰ ਗਲੋਂ ਲਾਹੁਣ ਦੀ, ਨਸ਼ੇ ਤੇ ਜੂਏ ਵਗੈਰਾ ਕਲਾ ਕਲੇਸ਼ ਤੋਂ ਦੂਰ ਰੱਖਣ ਰਖਾਉਣ ਦੀ ਆਪਣੇ ਆਪ ਨੂੰ, ਬੱਚਿਆਂ ਨੂੰ, ਪਰਿਵਾਰ ਨੂੰ, ਦੇਸ਼ ਸਮਾਜ ਨੂੰ, ਕਿਉਂਕਿ ਉਸ ਪਰਮਾਤਮਾ ਨੇ ਜੋ ਸਾਨੂੰ ਮਨੁੱਖਾ ਜਨਮ ਦਿੱਤਾ ਹੈ ਪਿਆਰਿਓ, ਇਹ ਬੜਾ ਦੁਰਲੱਭ ਹੈ, ਬੜਾ ਕੀਮਤੀ ਹੈ, ਬੜਾ ਅਮੋਲਕ ਹੈ। ਇਸ ਨੂੰ ਸਵਾਰਨਾ, ਚੰਗਾ ਬਣਾਉਣਾ, ਉਸ ਪਰਮਾਤਮਾ ਦੇ ਲੇਖੇ ਲਾਉਣਾ, ਦੇਸ਼ ਸਮਾਜ ਦੇ ਵਿੱਚ ਚੰਗੇ ਨਾਗਰਿਕ ਬਣ ਕੇ ਆਪਣੀ ਜ਼ਿੰਦਗੀ ਬਿਤਾਉਣਾ, ਇਹ ਪਰਮ ਧਰਮ ਸਭ ਦਾ ਮੁੱਖ ਫਰਜ਼ ਬਣਦਾ ਹੈ। ਤੇ ਪਿਆਰੋ, ਇਸ ਫਰਜ਼ ਨੂੰ ਮੁੱਖ ਰੱਖਦਿਆਂ ਜੋ ਸਾਡਾ ਫਰਜ਼ ਸੀ ਉਹ ਆਪ ਜੀ ਦੇ ਨਾਲ ਸੋ ਪਿਆਰੋ ਆਪਾਂ ਇਹ YouTube ਦੇ ਮਾਧਿਅਮ ਦੁਆਰਾ Live ਸਾਂਝ ਪਾ ਰਹੇ ਹਾਂ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਜੀਵਨ ਜਿਹੜਾ ਸੋ ਪਿਆਰਿਓ ਉਹ ਵੇਖਿਆ ਏ, ਕਈ ਉਤਾਰ ਚੜ੍ਹਾਅ ਜਿਹੜੇ ਜ਼ਿੰਦਗੀ ਦੇ ਵਿੱਚ ਗਮੀਆਂ ਖੁਸ਼ੀਆਂ ਦੇ ਉਹਨਾਂ ਨੂੰ ਹੰਢਾਇਆ ਏ। ਤੇ ਇਸੇ ਕਰਕੇ ਤੁਹਾਡੇ ਨਾਲ ਸੋ ਪਿਆਰਿਓ ਆਪਣੀ ਜ਼ਿੰਦਗੀ ਦਾ ਜਿਹੜਾ Live ਹੋ ਕੇ ਤੇ ਤਜਰਬਾ ਸਾਂਝਾ ਕੀਤਾ ਕਰਾਇਆ ਹੈ, ਕਿਉਂਕਿ ਬਜ਼ੁਰਗਾਂ ਕੋਲ ਹੋਸ਼ ਹੁੰਦਾ ਏ, ਜ਼ਿੰਦਗੀ ਨੂੰ ਜੀ ਕੇ ਉਹਨਾਂ ਵੇਖਿਆ ਹੁੰਦਾ ਏ, ਤੇ ਨੌਜਵਾਨਾਂ ਕੋਲ ਜੋਸ਼ ਹੁੰਦਾ ਏ। ਤੇ ਅੱਜ ਦਾ ਸਮਾਂ ਜਿਹੜਾ ਏ ਨੌਜਵਾਨ ਤੇ ਬਜ਼ੁਰਗਾਂ ਨੂੰ ਰਲ ਕੇ ਚੱਲਣ ਦਾ ਹੈ, ਕਿਉਂਕਿ ਤਜਰਬਾ ਜ਼ਿੰਦਗੀ ਜੀਣ ਦਾ ਬਜ਼ੁਰਗਾਂ ਕੋਲ ਹੈ ਤੇ ਜ਼ਿੰਦਗੀ ਨੂੰ ਦੇਸ਼ ਸਮਾਜ ਦੇ ਵਿੱਚ ਅੱਗੇ ਲਿਜਾਣ ਦਾ ਤਜਰਬਾ ਨੌਜਵਾਨਾਂ ਕੋਲ ਹੁੰਦਾ ਹੈ, ਕਿਉਂਕਿ ਉਹਨਾਂ ਕੋਲ ਜੋਸ਼ ਹੈ ਤੇ ਜੋਸ਼ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ ਕਿਸੇ ਵੀ ਜਦੋਂ ਕੋਈ ਚੰਗੇ ਸ਼ੁਭ ਕੰਮ ਵਾਸਤੇ ਕੋਈ ਤੁਰਦਾ ਚੱਲਦਾ ਹੈ। ਤੇ ਇਸ ਕਰਕੇ ਪਿਆਰਿਓ, ਜੋ ਵੀ ਕੋਈ ਮਾਈ ਭਾਈ ਗੁਰੂ ਪਿਆਰਾ ਸਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੈ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਧੰਨਵਾਦ ਕਰਦੇ ਹਾਂ।
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਇੰਨਾ ਟਾਈਮ ਸਮਾਂ ਨਹੀਂ ਹੈ ਕਿ ਉਹ ਕਿਸੇ ਦੀ ਕੋਈ ਗੱਲ ਜਿਹੜੀ ਹੈ ਉਹਨੂੰ ਸੁਣੇ। ਤੇ ਪਿਆਰੋ, ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਸੁਣਿਆ ਮੰਨਿਆ ਮਨ ਕੀਤਾ ਭਾਉ। ਜਿਸ ਨੇ ਕੋਈ ਚੰਗਾ ਸ਼ੁਭ ਵਿਚਾਰ ਸੁਣਿਆ ਹੈ, ਸੁਣ ਕੇ ਮੰਨਿਆ ਹੈ ਤੇ ਮਨ ਵਿੱਚ ਭਾਉ ਪ੍ਰੇਮ ਕੀਤਾ ਹੈ, ਉਹਨਾਂ ਚੰਗੇ ਗੱਲਾਂ ਨੂੰ ਸੁਣ ਕੇ ਚੰਗੇ ਗੁਣਾਂ ਨਾਲ ਉਹਨਾਂ ਦਾ ਚੰਗਾ ਸੁਭਾਅ ਬਣਿਆ ਹੈ, ਉਹਨਾਂ ਦਾ ਚੰਗਾ ਜੀਵਨ ਬਣਿਆ ਹੈ, ਉਹਨਾਂ ਨੂੰ ਚੰਗਾ ਪਰਮਾਤਮਾ ਨੇ ਸੁੱਖ ਦਿੱਤਾ ਹੈ। ਤੇ ਪਿਆਰਿਓ, ਅਸੀਂ ਮੰਗਦੇ ਵੀ ਉਸ ਪਰਮਾਤਮਾ ਕੋਲੋਂ ਸੁੱਖ ਹਾਂ। ਸਭ ਕੋ ਮੰਗੇ ਸੁੱਖ, ਦੁੱਖ ਨਾ ਮੰਗੇ ਕੋਏ। ਇਹ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਿਆਰਿਓ ਜੋ ਆਪ ਜੀ ਨਾਲ ਸਾਂਝਾ ਹੋਏ ਜਦੋਂ ਟਾਈਮ ਸਮੇਂ ਮੌਕੇ ਤੇ, ਤੇ ਇਸ ਤੇ ਗੌਰ ਕਰਨ ਦੀ ਲੋੜ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਸੇ ਕਲਯੁੱਗ ਯੁੱਗ ਦੇ ਵਿੱਚ ਰਹਿਬਰ ਨੇ ਜੋ ਸਾਡੀ ਸਮੇਂ-ਸਮੇਂ ਅਗਵਾਈ ਕਰਦੇ ਨੇ, ਸਾਡਾ ਮਾਰਗ ਦਰਸ਼ਨ ਕਰਦੇ ਨੇ, ਸਾਨੂੰ ਧਾਰਮਿਕਤਾ ਦਾ ਫਲਸਫਾ, ਰਾਜਨੀਤਿਕ ਦਾ ਪ੍ਰਬੰਧ ਦਾ, ਸਮਾਜ ਦਾ, ਹਰੇਕ ਤਰ੍ਹਾਂ ਦੇ ਜ਼ਿੰਦਗੀ ਜੀਣ ਦੇ ਸੰਬੰਧ ਦਾ ਦੱਸਦੇ ਨੇ। ਤੇ ਪਿਆਰਿਓ, ਗੁਰਬਾਣੀ ਜਦੋਂ ਪੜ੍ਹੀਏ, ਸੁਣੀਏ, ਵਿਚਾਰੀਏ ਤੇ ਫਿਰ ਇਹਨਾਂ ਚੰਗੀਆਂ ਗੱਲਾਂ ਦਾ ਪਤਾ ਲੱਗਦਾ ਹੈ। ਨਹੀਂ ਤੇ ਅਸੀਂ ਪਿਆਰਿਓ ਮਨੁੱਖਤਾ ਦੇ ਹਨੇਰੇ ਵਿੱਚ ਹੀ ਜ਼ਿੰਦਗੀ ਜੀ ਰਹੇ ਹਾਂ। ਸਾਨੂੰ ਕੁਝ ਨਹੀਂ ਪਤਾ ਆਪਣੀ ਜ਼ਿੰਦਗੀ ਜੀਣ ਬਾਰੇ, ਭਾਵੇਂ ਕਿ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਸੋ ਐਸੀ ਵਿੱਦਿਆ ਹੈ ਜੋ ਮਨੁੱਖ ਪੜ੍ਹ ਲਿਖ ਕੇ ਤੇ ਜੱਗ ਵਿੱਚ ਜੀਣ ਦੇ ਕਈ ਜਿਹੜੇ ਨੇ ਫਲਸਫੇ, ਢੰਗ ਤਰੀਕੇ ਜਿਹੜੇ ਨੇ ਉਹ ਵਰਤ ਕੇ ਜ਼ਿੰਦਗੀ ਜੀਵਨ ਬਿਤਾਉਂਦਾ ਹੈ। ਪਿਆਰੇ, ਜਿਹੜਾ ਅਸਲੀ ਸਫਾ ਹੈ ਜ਼ਿੰਦਗੀ ਦਾ ਮਾਰਗਦਰਸ਼ਨ ਉਹ ਗੁਰਬਾਣੀ ਦੁਆਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰਦਾ ਕਰਾਉਂਦਾ ਹੈ। ਤੇ ਪਿਆਰਿਓ, ਜੋ ਵੀ ਗੁਰਬਾਣੀ ਨੂੰ ਪੜ੍ਹਦਾ, ਸੁਣਦਾ, ਸਮਝ ਕੇ, ਵਿਚਾਰ ਕੇ ਤੇ ਜ਼ਿੰਦਗੀ ਜਿਊਣ ਦਾ ਜਦੋਂ ਮਕਸਦ ਪਾਉਂਦਾ ਹੈ ਤੇ ਫਿਰ ਉਹਨੂੰ ਪਤਾ ਲੱਗਦਾ ਹੈ ਕਿ ਜੋ ਦਿਨ ਵਾਰ ਤਿਉਹਾਰ ਸਮੇਂ-ਸਮੇਂ 'ਤੇ ਆਉਂਦੇ ਰਹਿੰਦੇ ਨੇ ਵਾਰ-ਵਾਰ, ਇਹਨਾਂ ਦਾ ਮਕਸਦ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਦਾ। ਜਿਵੇਂ ਪਿਆਰੋ ਦੁਸਹਿਰਾ ਆ ਰਿਹਾ ਹੈ ਤੇ ਇਸ ਦੁਸਹਿਰੇ ਤੋਂ ਦੇਸ਼ ਨੂੰ, ਸਮਾਜ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਕਿਤੇ ਕੋਈ ਤੁਹਾਡਾ ਕੋਈ ਨੁਕਸਾਨ ਕਰ ਦੇਵੇ ਗੁੱਸੇ ਵਿੱਚ ਆ ਕੇ, ਤੇ ਤੁਸੀਂ ਗੁੱਸੇ ਵਿੱਚ ਨਾ ਆਓ, ਉਹਨੂੰ ਬੜੇ ਠੰਮੇ ਸਹਿ ਸੁਭਾਅ ਦੇ ਨਾਲ ਸੋਚ ਸਮਝ ਕੇ ਉਹ ਕੰਮ ਕਰੋ ਕਰੋ ਜਿਹਦੇ ਨਾਲ ਆਪਣਾ ਪੱਖ ਜਿਹੜਾ ਹੈ ਉਹ ਸਹੀ ਸਾਬਤ ਹੋਏ, ਬਚਾਅ ਹੋਵੇ ਨੁਕਸਾਨ ਤੋਂ। ਤੇ ਪਿਆਰਿਓ, ਜਦੋਂ ਸ਼ੂਰਪਨਖਾ ਨੇ ਆਪਣੇ ਭਰਾ ਰਾਵਣ ਨੂੰ ਜਾ ਕੇ ਆਪਣੀ ਹੋਈ ਬੇਅਦਬੀ ਦਾ ਹਾਲ ਦੱਸਿਆ ਤਾਂ ਗੁੱਸੇ ਵਿੱਚ ਆ ਗਿਆ ਤੇ ਉਹਨੇ ਬਿਨਾਂ ਪੁੱਛ ਪੜਤਾਲ ਦੇ ਹੀ ਸੀਤਾ ਨੂੰ ਉਠਾ ਲਿਆ ਤੇ ਆਪਣਾ ਬਹੁਤ ਵੱਡਾ ਨੁਕਸਾਨ ਕਰ ਕਰਾ ਲਿਆ। ਤੇ ਪਿਆਰਿਓ, ਲੋੜ ਹੁੰਦੀ ਹੈ ਇਹੋ ਜਿਹੇ ਦਿਨ ਵਾਰ ਤਿਉਹਾਰਾਂ ਤੋਂ ਸਿੱਖਿਆ ਲੈਣ ਦੀ ਵੀ ਜਦੋਂ ਵੀ ਕਿਤੇ ਕੋਈ ਅਣਬਣ ਹੋਵੇ ਤਾਂ ਉਸ ਅਣਬਣ ਹੋਣ ਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ, ਤਾਂ ਉਸ ਕਾਰਨ ਤੋਂ ਜਾਣਨ ਤੋਂ ਬਿਨਾਂ ਜੇਕਰ ਅਸੀਂ ਰਾਵਣ ਦੇ ਵਾਂਗ ਗੁੱਸੇ ਵਿੱਚ ਆ ਕੇ ਤੇ ਗਲਤ ਹੋ ਜਾਵਾਂ, ਕੋਈ ਗਲਤੀ ਦਾ ਫਿਰ ਜਿਹੜਾ ਹੁੰਦਾ ਹੈ ਕੀਤਾ ਕਰਾਇਆ ਸਾਰਾ ਹੀ ਨੁਕਸਾਨ ਜਿਹੜਾ ਹੈ, ਫਿਰ ਜਿਵੇਂ ਰਾਵਣ ਨੇ ਉਠਾਇਆ ਇਸ ਤਰ੍ਹਾਂ ਉਠਾਉਣਾ ਪੈਂਦਾ ਹੈ। ਤੇ ਪਿਆਰਿਓ, ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਜਿਹਨੇ ਸਾਨੂੰ ਜੱਗ ਸੰਸਾਰ 'ਤੇ ਘਲਾਇਆ ਜਾਂ ਘਲਾਉਂਦਾ ਹੈ, ਉਹ ਨਹੀਂ ਚਾਹੁੰਦਾ ਹੈ ਕਿ ਮਨੁੱਖਤਾ ਦਾ ਨੁਕਸਾਨ ਹੋਵੇ, ਕਿਉਂਕਿ ਪਰਮਾਤਮਾ ਮਨੁੱਖਤਾ ਨੂੰ ਆਪ ਬਣਾਉਣ ਵਾਲਾ ਹੈ। ਤੇ ਜਿਵੇਂ ਕੋਈ ਬਾਗ ਦਾ ਮਾਲੀ ਖੁਦ ਬਾਗ ਨੂੰ ਲਾਉਣ ਵਾਲਾ, ਸਜਾਉਣ ਵਾਲਾ, ਬਣਾਉਣ ਵਾਲਾ ਹੋਵੇ ਤਾਂ ਉਹਦਾ ਉਸ ਨੂੰ ਉਜਾੜਨ ਨੂੰ ਜੀਅ ਨਹੀਂ ਕਰਦਾ। ਇਸ ਤਰ੍ਹਾਂ ਉਹ ਪਰਮਾਤਮਾ ਦਾ ਇਹ ਸਾਰਾ ਜੱਗ ਸੰਸਾਰ ਬਾਗ ਹੈ, ਉਹ ਇਸ ਦਾ ਮਾਲਕ ਹੈ, ਤੋ ਇਸ ਨੂੰ ਉਜਾੜਨਾ ਨਹੀਂ ਚਾਹੁੰਦਾ, ਉਹਨੇ ਵਸਾਇਆ ਹੈ। ਤਾਂ ਹਮੇਸ਼ਾ ਹੀ ਇਹ ਜੱਗ ਸੰਸਾਰ ਬਾਗ ਨੂੰ ਵਸਦਾ ਹੱਸਦਾ ਵੇਖਣਾ ਚਾਹੁੰਦਾ ਹੈ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਇੱਕੋ ਪਿਤਾ ਪਰਮਾਤਮਾ ਅਸੀਂ ਬੱਚੇ ਹਾਂ, ਉਹ ਸਾਡਾ ਪਿਓ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਤਾਂਹੀਓ ਕਹਿੰਦੇ ਨੇ ਕਿ ਗੁਰਦੇਵ ਮਾਤਾ, ਗੁਰਦੇਵ ਪਿਤਾ। ਤੇ ਪਿਆਰਿਓ, ਸਾਡਾ ਮਾਤਾ ਵੀ ਤੇ ਪਿਤਾ ਵੀ ਉਹ ਪਰਮਾਤਮਾ, ਜਿਹਨੂੰ ਅਸੀਂ ਆਪੋ ਆਪਣੇ ਧਰਮ ਕਰਮ ਅਨੁਸਾਰ ਮੰਨਦੇ ਹਾਂ, ਉਹਦੀ ਪੂਜਾ ਪਾਠ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਉਹਦਾ ਧਿਆਨ ਧਰਦੇ ਹਾਂ। ਤੋ ਪਰਮਾਤਮਾ ਵਾਹਿਗੁਰੂ ਪਿਆਰਿਓ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਅੰਗ ਸੰਗ ਹੁੰਦਾ ਹੈ। ਤੇ ਐਸੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ, ਉਹਦਾ ਧਿਆਨ ਧਰੋ। ਉਹਦੇ ਵਿਚਾਰ ਖਿਆਲ ਦੇ ਵਿੱਚ ਸੋ ਆਪਣੇ ਆਪ ਨੂੰ ਲਾ ਕੇ ਰੱਖੋ, ਦੁੱਖ ਵੇਲੇ ਅਰਦਾਸ ਕਰੋ, ਸੁੱਖ ਵੇਲੇ ਦਾ ਸ਼ੁਕਰਾਨਾ ਕਰੋ, ਹਰ ਵੇਲੇ ਉਹਨੂੰ ਯਾਦ ਕਰੋ, ਉਹਦਾ ਧਿਆਨ ਕਰੋ, ਸਿਮਰਨ ਕਰੋ, ਕਿਉਂਕਿ ਜਿਸ ਪਰਮ ਪਿਤਾ ਪਰਮਾਤਮਾ ਦੇ ਅਸੀਂ ਭੇਜੇ ਜਗ ਸੰਸਾਰ ਤੇ ਆਏ ਹਾਂ, ਉਹਦੀ ਜੋਤ ਸਾਡੇ ਮਨਾਂ ਹਿਰਦਿਆਂ ਵਿੱਚ ਜਗਦੀ ਹੈ ਤੇ ਪਿਆਰ ਉਸ ਪ੍ਰਕਾਸ਼ ਦੇ ਨਾਲ ਸਾਡੀਆਂ ਅੱਖਾਂ ਵੇਖਦੀਆਂ ਨੇ, ਸਾਡੇ ਕੰਨ ਸੁਣਦੇ ਨੇ, ਸਾਡਾ ਦਿਲ ਦਿਮਾਗ ਚੱਲਦਾ ਹੈ, ਸਵਾਸ ਚੱਲਦੇ ਨੇ, ਸਾਡੀ ਜੀਵਾ ਬੋਲਦੀ ਹੈ। ਤੇ ਪਿਆਰੋ, ਇਹਨਾਂ ਸਵਾਸਾਂ ਦੀ ਅਮੋਲਕ ਪੂੰਜੀ ਨੂੰ ਵਰਤਣਾ, ਖਰਚਣਾ ਜੋ ਜਗ ਸੰਸਾਰ ਤੇ ਆ ਕੇ ਹੈ ਸਾਡਾ ਜਾਂ ਹੋਰ ਜੀਆਂ ਦਾ, ਇਹ ਉਸ ਪਰਮਾਤਮਾ ਦੀ ਅਮਾਨਤ ਹੈ। ਉਹਨੇ ਸਾਨੂੰ ਇਹਨਾਂ ਸਵਾਸਾਂ ਰੂਪੀ ਧਨ ਨੂੰ ਦੇ ਕੇ ਤੇ ਇੱਕ ਮਨ ਵੀ ਜੋ ਇੱਕ ਉਸ ਪਰਮਾਤਮਾ ਦੀ ਅੰਦਰੂਨੀ ਸ਼ਕਤੀ ਹੈ ਸਾਡੇ ਤਨ ਦੇ ਵਿੱਚ ਅਹਿਸਾਸ ਕਰਾਉਂਦੀ ਹੈ ਉਸ ਪਰਮਾਤਮਾ ਦੀ ਹੋਂਦ ਦਾ, ਉਹਦੀ ਮੌਜੂਦਗੀ ਦਾ। ਤੇ ਪਿਆਰਿਓ, ਉਸ ਪਰਮਾਤਮਾ ਦੀ ਹੋਂਦ ਨੂੰ, ਮੌਜੂਦਗੀ ਨੂੰ ਅਨੁਭਵ ਪ੍ਰਕਾਸ਼ ਕਹਿੰਦੇ ਨੇ। ਜੇ ਮਹਿਸੂਸ ਕਰੋ ਤੇ ਉਹ ਹੈ, ਜੇ ਨਾ ਸਮਝੋ ਤੇ ਫਿਰ ਉਹ ਨਹੀਂ ਹੈ, ਕਿਉਂਕਿ ਉਸ ਪਰਮਾਤਮਾ ਦੇ ਪਿਆਰਿਓ ਨਿਰਗੁਣ ਤੇ ਸਰਗੁਣ ਸਰੂਪ ਦਾ ਜਦੋਂ ਪਤਾ ਲੱਗਦਾ ਹੈ, ਉਦੋਂ ਇਹਨਾਂ ਗੱਲਾਂ ਦੀ ਸਮਝ ਆਉਂਦੀ ਹੈ ਤੇ ਤਿਉਂ ਤੋਂ ਹੀ ਇਹ ਮਨ ਆਤਮਾ ਉਸ ਨੂੰ ਧਿਆਉਂਦੀ ਹੈ ਤੇ ਧਿਆ ਕੇ ਪਿਆਰ ਉਸ ਪਰਮਾਤਮਾ ਦੇ ਕੋਲੋਂ ਸੁੱਖ ਪਾਉਂਦੀ ਹੈ। ਜਦੋਂ ਕੋਈ ਤਿਉਹਾਰ ਮਨਾਉਂਦੀ ਹੈ, ਉਸ ਤਿਉਹਾਰ ਨੂੰ ਮਨਾਉਣ ਕਰਕੇ ਫਿਰ ਮਨਾਂ ਵਿੱਚ ਪਿਆਰ ਖੁਸ਼ੀ ਆਉਂਦੀ ਹੈ ਤੇ ਇਸ ਕਰਕੇ ਖੁਸ਼ੀਆਂ ਜਿਹੜੀਆਂ ਨੇ ਉਹ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਉਹ ਜੱਗ ਨੂੰ, ਸੰਸਾਰ ਨੂੰ ਦਿੰਦਾ ਆ ਰਿਹਾ ਹੈ। ਤੇ ਪਿਆਰਿਓ, ਉਸ ਪਰਮਾਤਮਾ ਦੀਆਂ ਦਿੱਤੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪਰਮਾਤਮਾ ਵਾਹਿਗੁਰੂ ਦੇ ਹੁਕਮ ਭਾਣੇ ਵਿੱਚ ਸੋ ਜਿਉਂ-ਜਿਉਂ ਮਿਲਦੀਆਂ ਨੇ, ਤਿਉਂ-ਤਿਉਂ ਦੇਸ਼ ਸਮਾਜ ਦੀ ਤਰੱਕੀ ਖੁਸ਼ਹਾਲੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਤੇ ਇਸ ਤਰੱਕੀ ਖੁਸ਼ਹਾਲੀ ਨੂੰ, ਦੇਸ਼ ਸਮਾਜ ਨੂੰ ਪਿਆਰਿਓ ਬਰਕਰਾਰ ਰੱਖਣ ਵਾਸਤੇ ਸੋ ਏਕਤਾ ਦੀ ਜ਼ਰੂਰਤ ਹੁੰਦੀ ਹੈ, ਪ੍ਰੇਮ ਪਿਆਰ ਦੀ, ਸਲੂਕ ਇਤਫਾਕ ਦੀ ਜ਼ਰੂਰਤ ਹੁੰਦੀ ਹੈ। ਤੇ ਤਾਂ ਹੀ ਬਣਦਾ ਏ ਜਦੋਂ ਸਾਡਾ ਮਨ ਠਹਿਰਾਓ ਟਿਕਾਓ ਵਿੱਚ ਹੋ ਕੇ ਤੇ ਪਿਆਰਿਓ ਚੰਗੇ ਦੇਸ਼ ਸਮਾਜ ਵਿੱਚ ਚੰਗੇ ਨਾਗਰਿਕ ਬਣ ਕੇ ਤੇ ਜ਼ਿੰਦਗੀ ਜੀਉਣ ਦਾ ਜਿਹੜਾ ਹੁੰਦਾ ਹੈ ਆਧਾਰ ਆਸਰਾ, ਉਸ ਨੂੰ ਆਪਣੇ ਆਪ ਬਣਾਉਂਦਾ ਹੈ। ਜੋ ਗੁਰਬਾਣੀ ਦੁਆਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਇਹ ਬੋਲ ਕਹਿੰਦਾ ਕਹਾਉਂਦਾ ਹੈ ਕਿ ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਏ, ਕਿ ਆਪਣੇ ਹੱਥੀਂ ਆਪ ਹੀ ਮਨੁੱਖ ਦਾ ਆਪਣਾ ਕਾਜ ਸਵਾਰਨਾ ਪੈਂਦਾ ਹੈ। ਤੇ ਇਸ ਕਰਕੇ ਪਿਆਰਿਓ, ਜਿਨ੍ਹਾਂ ਨੇ ਇਹਨਾਂ ਗੱਲਾਂ ਨੂੰ ਸਮਝਿਆ ਗੁਰੂ ਗ੍ਰੰਥ ਸਾਹਿਬ ਦੀਆਂ, ਗੁਰਬਾਣੀ ਦੀਆਂ, ਤੇ ਉਹਨਾਂ ਨੇ ਆਪਣੀ ਜ਼ਿੰਦਗੀ ਜੀਣ ਦਾ ਜਿਹੜਾ ਚਾਲ ਚੱਲਣ ਸੀ, ਉਹ ਮਨੁੱਖਤਾ ਦੇ ਭਲੇ ਵਾਸਤੇ, ਜੱਗ ਸੰਸਾਰ ਸਰਬੱਤ ਦੇ ਭਲੇ ਵਾਸਤੇ ਜੋ ਬਣਾਉਣਾ ਕੀਤਾ ਹੈ, ਤਾਂ ਆਪਣੇ ਆਪ ਨੂੰ ਉਸ ਪਰਮਾਤਮਾ ਕੋ ਵੇਖਾਂ ਰੱਖਣਾ ਰਖਾਉਣਾ ਕੀਤਾ ਹੈ। ਤੇ ਪਿਆਰਿਓ, ਜਿਸ ਦੀਆਂ ਮਿਸਾਲਾਂ ਸਮੇਂ ਸਮੇਂ ਤੇ ਸਾਨੂੰ ਮਿਲਦੀਆਂ ਰਹਿੰਦੀਆਂ ਨੇ, ਜਿਵੇਂ ਆ ਪਿੱਛੇ ਹੜ੍ਹਾਂ ਦਾ ਮੌਕਾ ਸਮਾਂ ਬਣਿਆ ਤੇ ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਤੇ ਜਿਹੜੇ ਮਨੁੱਖਤਾ ਦੇ ਭਲੇ ਵਾਸਤੇ ਅੱਗੇ ਆਏ, ਉਹਨਾਂ ਨੇ ਜਿੰਨਾ ਵੀ ਯੋਗਦਾਨ ਪਾਉਣਾ ਸੀ ਪਾਇਆ ਉਹਨਾਂ ਨੇ। ਪਿਆਰਿਓ, ਉਸ ਯੋਗਦਾਨ ਪਾਉਣ ਵਾਲਿਆਂ ਦਾ ਜਿਹੜਾ ਸੰਬੰਧ ਹੈ ਉਹ ਕਿਸੇ ਇੱਕ ਜਾਤੀ, ਇੱਕ ਧਰਮ ਜਾਂ ਇੱਕ ਮਨੁੱਖ ਨਾਲ ਸੀ ਨਹੀਂ ਸੀ, ਉਹ ਸਾਰੇ ਪੰਜਾਬ ਦੇ ਨਾਲ ਸੀ, ਕਿਉਂਕਿ ਪੰਜਾਬ ਦੇ ਲੋਕ ਐਸੇ ਨੇ ਜਦੋਂ ਕਿਤੇ ਕੋਈ ਕਿਸੇ ਨੂੰ ਮੁਸ਼ਕਲ ਮੁਸੀਬਤ ਬਣਦੀ ਹੈ, ਭੱਜੇ ਜਾਂਦੇ ਨੇ। ਤਾਂ ਜਦੋਂ ਪੰਜਾਬ 'ਤੇ ਮੁਸ਼ਕਲ ਪਹਿਲੀ ਵਾਰ ਨਹੀਂ ਬਣੀ, ਪਹਿਲਾਂ ਵੀ ਬਣਦੀ ਰਹੀ ਹੈ, ਪਾਣੀ ਦੀ ਮੜੀ ਜਿਹੜੀ ਮਾਰ ਪੈਂਦੀ ਰਹੀ ਹੈ। ਤੇ ਪਿਆਰਿਓ, ਪੰਜਾਬ ਜਿਹੜਾ ਹੈ ਆਪਣੀ ਹਿੱਕ ਡਾਹ ਕੇ ਤੇ ਮੁਸ਼ਕਲਾਂ ਦਾ ਹੱਲ ਕਰਦਾ ਰਿਹਾ ਹੈ। ਤੇ ਪਿਆਰਿਓ, ਇਸ ਕਰਕੇ ਜਿਨ੍ਹਾਂ ਸਾਥ ਦਿੱਤਾ ਪੰਜਾਬ ਦਾ, ਉਹ ਵੀ ਜੀਂਦੇ ਵਸਦੇ ਰਹਿਣ, ਜਿਨ੍ਹਾਂ ਨਹੀਂ ਦਿੱਤਾ ਪਰਮਾਤਮਾ ਉਹਨਾਂ ਦਾ ਭਲਾ ਕਰੇ। ਤੇ ਪਿਆਰਿਓ, ਹਮੇਸ਼ਾ ਹੀ ਇਹ ਜਿਹੜਾ ਸਰਬੱਤ ਦੇ ਭਲੇ ਦਾ ਫਲਸਫਾ ਹੈ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਧਰਮ ਨੂੰ ਦੇਣਾ ਕੀਤਾ ਹੈ ਤੇ ਦਸਵੇਂ ਪਾਤਸ਼ਾਹ ਜੀ ਨੇ ਖਾਲਸੇ ਦੀ ਝੋਲੀ ਪਾਇਆ ਹੈ ਜਦੋਂ ਉਹਨਾਂ ਨੇ ਖਾਲਸਾ ਸਜਾਇਆ ਹੈ। ਤੇ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਮਿਹਰ ਸਦਕਾ ਜਿਸ ਵੀ ਕਿਸੇ ਨੇ ਗੁਰੂ ਨਾਨਕ ਸਾਹਿਬ ਦਾ ਧਰਮ ਅਪਣਾਇਆ ਹੈ, ਫਿਰ ਉਸ ਨੇ ਪਿਆਰ ਸਰਬੱਤ ਦੇ ਭਲੇ ਦਾ ਜਿਹੜਾ ਮਕਸਦ ਸੀ ਉਹਨੂੰ ਆਪਣੇ ਮਨ 'ਚ ਵਸਾਇਆ ਤੇ ਉਹਨੇ ਸਰਬੱਤ ਦਾ ਭਲਾ ਕੀਤਾ ਕਰਾਇਆ। ਭਾਵੇਂ ਉਹਦੇ ਪੱਲੇ ਕੁਝ ਵੀ ਨਹੀਂ, ਗਰੀਬ ਤੋਂ ਗਰੀਬ ਬੰਦਾ ਜਿਹੜਾ ਹੈ ਉਹ ਵੀ ਫਿਰ ਮੁਸ਼ਕਿਲ ਵੇਲੇ ਆਪਣੇ ਤਨ ਦੀ ਸੇਵਾ ਲੈ ਕੇ ਅੱਗੇ ਆਇਆ ਹੈ, ਕਿਉਂਕਿ ਸੇਵਾ ਜਿਹੜੀ ਤਨ ਮਨ ਧਨ ਕਰਕੇ ਹੁੰਦੀ ਹੈ। ਧਨਵਾਨ ਨੇ ਧਨ ਦੀ ਸੇਵਾ ਕੀਤੀ, ਤਨ ਵਾਲੇ ਨੇ ਤਨ ਦੀ ਸੇਵਾ ਕੀਤੀ ਤੇ ਮਨ ਵਾਲੇ ਨੇ ਜੋ ਸਾਡੇ ਵਰਗਿਆਂ ਨੂੰ ਮਨ ਦੇ ਵਿਚਾਰ ਖਿਆਲ ਦੇ ਕੇ ਤੇ ਵੀ ਇੱਕ ਸੇਵਾ ਦਾ ਹੀ ਰਸਤਾ ਅਪਣਾਇਆ ਹੈ। ਤੇ ਪਿਆਰੋ ਪਰਮਾਤਮਾ ਕਿਰਪਾ ਮਿਹਰ ਕਰੇ ਇਹ ਜੋ ਵੀ ਸਾਡੇ ਰਸਤੇ ਉਸ ਪਰਮਾਤਮਾ ਦੇ ਚਲਾਏ ਹੋਏ, ਜਿਨ੍ਹਾਂ ਸਾਨੂੰ ਚਲਾਇਆ ਹੈ ਸਾਰਿਆਂ ਨੂੰ ਆਪੋ ਆਪਣੇ ਧਰਮ ਕਰਮ ਦੇ ਅਨੁਸਾਰ, ਤੇ ਉਹ ਪਰਮਾਤਮਾ ਦੀ ਕਿਰਪਾ ਮਿਹਰ ਸਦਕਾ ਇਹਨਾਂ ਰਸਤਿਆਂ 'ਤੇ ਚੱਲਦੇ ਰਹੀਏ, ਉਹਨੂੰ ਧਿਆਉਂਦੇ ਰਹੀਏ ਤੇ ਗੁਣ ਗਾਉਂਦੇ ਰਹੀਏ, ਉਹਦੇ ਆਸੀਨ ਬਤਾਉਂਦੇ ਰਹੀਏ। ਤੇ ਜਦੋਂ ਵੀ ਕੋਈ ਪਿਆਰਿਓ ਦਿਨ ਵਾਰ ਤਿਉਹਾਰ ਜੋ ਹੈ ਉਹਨੂੰ ਰਲ ਮਿਲ ਕੇ ਮਨਾਉਂਦੇ ਰਹੀਏ। ਜਿਵੇਂ ਦੁਸਹਿਰਾ ਆ ਰਿਹਾ, ਫਿਰ ਦੀਵਾਲੀ ਵੀ ਆ ਰਹੀ ਹੈ, ਤੋ ਪਰਮਾਤਮਾ ਪਿਆਰ ਕਿਰਪਾ ਮਿਹਰਾਂ ਕਰੇ, ਆਪਣੇ ਚਰਨੀ ਲਾਵੇ ਤੇ ਸਾਨੂੰ ਸਾਰਿਆਂ ਨੂੰ ਦੇਸ਼ ਸਮਾਜ ਦੇ ਜਿਹਨੇ ਵੀ ਅਸੀਂ ਮਨੁੱਖਤਾ ਉਸ ਰੱਬ ਪਰਮਾਤਮਾ ਕੋਲੋਂ ਲੈ ਕੇ ਮਨੁੱਖੀ ਜਾਮੇ ਵਿੱਚ ਆਏ ਹਾਂ, ਤੋ ਪਰਮਾਤਮਾ ਵਾਹਿਗੁਰੂ ਦੇ ਆਸਰੇ ਜੀਵਨ ਜ਼ਿੰਦਗੀ ਜੋ ਅਸੀਂ ਬਿਤਾ ਰਹੇ ਹਾਂ, ਇਹ ਉਸ ਪਰਮਾਤਮਾ ਦੀ ਪਿਆਰ ਛਤਰ ਛਾਇਆ ਹੇਠ ਉਹਦੇ ਤੇ ਸਵਾਸਾਂ ਦੀ ਪੂੰਜੀ ਨੂੰ ਵਰਤ ਖਰਚ ਕੇ ਤੇ ਇਸ ਜਗ ਸੰਸਾਰ ਦੇ ਵਿੱਚ ਸੋ ਪਿਆਰਿਓ ਜਿੰਨੀ ਸਾਨੂੰ ਪਰਮਾਤਮਾ ਸਮਰੱਥਾ ਦਿੱਤੀ ਹੈ ਉਹਦੇ ਅਨੁਸਾਰ ਅਸੀਂ ਆਪ ਆਪਣਾ ਸਾਰੇ ਫਰਜ਼ ਨਿਭਾ ਰਹੇ ਹਾਂ। ਤੇ ਇਸ ਫਰਜ਼ ਨੂੰ ਧਰਮ ਕਰਮ ਵੀ ਆਖਿਆ ਜਾਂਦਾ ਹੈ। ਤੇ ਪਿਆਰਿਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਜਿਹੜੀ ਉਹ ਗੱਲ ਕਹਿੰਦੀ ਹੈ ਕਿ ਧੌਲ ਧਰਮ ਦਇਆ ਕਾ ਪੂਤ, ਕਿ ਦਇਆ ਦਾ ਪੁੱਤ ਧਰਮ ਹੈ ਤੇ ਇਸ ਨੂੰ ਸੰਤੋਖ ਦੇ ਧਾਗੇ ਨਾਲ ਉਸ ਪਰਮਾਤਮਾ ਨੇ ਬੰਨ੍ਹ ਕੇ ਰੱਖਿਆ ਹੈ। ਤੇ ਪਿਆਰੋ ਸਿਦਕ ਸੰਤੋਖ ਰੱਖਣਾ ਬੜਾ ਜ਼ਰੂਰੀ ਹੈ, ਤੇ ਤਾਂ ਹੀ ਇਹ ਧਰਮ ਤੇ ਕਰਮ ਜਿਹੜਾ ਹੈ ਸ਼ੁਭ ਚੱਲਦਾ ਹੈ। ਤੇ ਇਸ ਧਰਮ ਕਰਮ ਜਿਹੜੀ ਮਾਤਾ ਹੈ ਉਹ ਦਇਆ ਹੈ, ਤੇ ਦਇਆ ਪਿਆਰੋ ਜਦੋਂ ਆਉਂਦੀ ਹੈ ਮਨ ਦੇ ਵਿੱਚ ਉਦੋਂ ਹੀ ਕੋਈ ਕਿਸੇ ਦਾ ਭਲਾ ਕੀਤਾ ਕਰਾਇਆ ਜਾਂਦਾ ਹੈ। ਉਹ ਸਰਬੱਤ ਦੇ ਭਲੇ ਦਾ ਜਿਹੜਾ ਮੇਨ ਮਕਸਦ ਹੈ ਪਿਆਰਿਓ ਉਹ ਬਣਦਾ ਹੈ, ਸਾਹਮਣੇ ਆਉਂਦਾ ਹੈ। ਤੋ ਪਰਮਾਤਮਾ ਵਾਹਿਗੁਰੂ ਕਿਰਪਾ ਮਿਹਰਾਂ ਕਰੇ, ਸਭ ਦੇ ਸਿਰ ਤੇ ਹੱਥ ਧਰੇ। ਤੇ ਅੱਜ ਦੀ ਪਿਆਰਿਓ ਲਾਈਵ ਵੀਡੀਓ ਜਿਹੜੀ ਆਪ ਦੇ ਨਾਲ ਸਾਂਝੀ ਕੀਤੀ YouTube ਦੇ ਮਾਧਿਅਮ ਦੁਆਰਾ, ਸੋ ਇਹ ਅੱਗੇ ਵੀ ਆਪਾਂ ਇਸ ਤਰ੍ਹਾਂ ਹੀ ਜਿਹੜੀਆਂ ਉਸ ਪਰਮਾਤਮਾ ਦੀਆਂ, ਦੇਸ਼ ਦੀਆਂ, ਸਮਾਜ ਦੀਆਂ, ਪ੍ਰਬੰਧ ਦੀਆਂ। ਸੋ ਪਿਆਰਿਓ, ਇਹ ਜੋ ਥੰਮ੍ਹ ਨੇ ਜ਼ਿੰਦਗੀ ਜੀਣ ਦੇ ਸਾਡੇ, ਇਹਨਾਂ ਦੀਆਂ ਗੱਲਾਂ ਕਰਦੇ ਰਹੀਏ, ਗੁਰਬਾਣੀ ਸੁਣਦੇ ਪੜ੍ਹਦੇ ਰਹੀਏ ਤੇ ਗੁਰਮਤਿ ਵਿੱਚ ਵਾਲੇ ਗੁਰਬਾਣੀ ਦੀਆਂ ਨੇ ਪਿਆਰਿਓ ਚੰਗੀਆਂ ਆਪਣੇ ਮਨ ਵਿੱਚ ਵਸਾਈਏ ਤੇ ਦਿਨ ਵਾਰ ਜਿਹੜੇ ਨੇ ਉਹ ਉਸ ਪਰਮਾਤਮਾ ਦੇ ਆਸਰੇ ਰਲ ਮਿਲ ਕੇ ਚੰਗੇ ਤਰੀਕੇ ਨਾਲ ਮਨਾਈਏ। ਸੋ ਵਿਚਾਰ ਕਰਦੇ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਜੀ। ਇੰਨੀਆਂ ਬੇਨਤੀਆਂ ਸੇਵਾਵਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।